ਵੀ ਨਾ ਦੇਖਿਆ ਵੀ ਇਹ ਲੰਗਰ ਛਕਣ ਦਾ ਅਧਿਕਾਰੀ ਹੈ ਜਾਂ ਆਨੰਦਕਾਰੀ ਹੈ ਇੱਕ ਵਾਰੀ ਮਹਾਂਪੁਰਸ਼ਾਂ ਦੇ ਨਾਲ ਸੀ ਅਸੀਂ ਤੇ ਉੱਥੇ ਉਹ ਕੋਈ ਸ਼ਰਾਬ ਪੀਣ ਵਾਲਾ ਸ਼ਰਾਬੀ ਲੰਗਰ 'ਚ ਆ ਗਿਆ ਤੇ ਕੁਝ ਸਿੰਘ ਬੜੇ ਗਰਮ ਫਟਾਫਟ ਡੰਡੇ ਚੁੱਕਦੇ ਆਏ ਵੀ ਸ਼ਰਾਬੀ ਨੂੰ ਪੁੱਟਣਾ ਉਹ ਮਹਾਂਪੁਰਸ਼ ਕਹਿੰਦੇ ਭਾਈ ਇਹ ਪ੍ਰਸ਼ਾਦਾ ਛਕਣ ਆਇਆ ਦੋ ਪ੍ਰਸ਼ਾਦ ਇਹਨੂੰ ਦਿਓ ਇਹ ਛੱਕ ਕੇ ਜਾਵੇ ਤੁਸੀਂ ਇਹਨੂੰ ਕੁੱਟੋਗੇ ਮਾਰੋਗੇ ਰੌਲਾ ਪਾਓਗੇ ਇਹਦੇ ਅੰਦਰ ਜਿਹੜਾ ਭਗਵਾਨ ਬੈਠਾ ਉਹ ਭੁੱਖਾ ਰਹੇਗਾ ਇਸ ਕਰਕੇ ਸਾਧ ਸੰਗਤ ਜੀ ਜਿਹੜੇ ਗੁਰੂ ਦੇ ਪਿਆਰੇ ਨੇ ਨਾ ਉਹ ਤੇ ਲੰਗਰ ਦੇ ਵਿੱਚ ਪਾਤਰ-ਪਾਤਰ ਵੀ ਨਹੀਂ ਦੇਖੇ ਇਹ ਨਹੀਂ ਦੇਖਦੇ ਵੀ ਦੁਸ਼ਮਣ ਪੰਥ ਪ੍ਰਕਾਸ਼ ਵਿੱਚ ਹੁੰਦਾ ਨਾ ਕਹਿੰਦੇ ਜਦੋਂ ਖਾਲਸਾ ਕਿਤੇ 8ਵੇਂ 7ਵੇਂ ਦਿਨ ਜੰਗਲਾਂ ਦੇ ਵਿੱਚ ਲੰਗਰ ਪਕਾਉਂਦਾ ਸੀ ਤੇ ਫਿਰ ਨਗਾਲੇ ਦੇ ਚੋਬਾ ਮਾਰ ਕੇ ਆਵਾਜ਼ ਦਿੰਦਾ ਸੀ ਦੇਦ ਆਵਾਜ਼ਾਂ ਉੱਖਾ ਕੋਈ ਆਉ ਦੇਖ ਤਿਆਰ ਗੁਰ ਹੋਈ ਆਵਾਜ਼ ਦਿੰਦੇ ਭਾਈ ਗੁਰੂ ਦਾ ਲੰਗਰ ਤਿਆਰ ਹੈ ਜੇ ਕੋਈ ਭੁੱਖਾ ਤੇ ਆਜੋ ਛਕ ਲੋ ਤਿਸੇ ਸਮੇਂ ਦੁਸ਼ਮਣ ਚਲੇ ਆਵੇਂ ਜਾਨ ਮੀਤ ਸੰਤ ਤਾਂ ਹੀ ਛਕਾਉ ਉਸ ਵੇਲੇ ਅਬਦਾਲੀ ਦੇ ਵੀ ਸਿਪਾਹੀ ਆ ਜਾਂਦੇ ਸੀ ਉਹਨਾਂ ਨੂੰ ਵੀ ਬਿੱਤਰ ਆਓ ਜੇ ਭਰਾ ਜੀ ਬਹਿ ਜਾਓ ਛਕ ਲੋ ਉਹਨਾਂ ਨੂੰ ਵੀ ਸਿੱਖ ਨੰਗਰ ਛਕਾਦੇ ਸੀ ਕਹਿੰਦੇ ਇਹੋ ਜੀ ਅਵਸਥਾ ਹੋਵੇ ਨੰਗਰ ਛਕਾਉਣ ਵਾਲੇ ਦੀ ਉਹ ਪਾਤਰਾ ਪਾਤਰ ਊਚ ਨੀਚ ਕੋਈ ਨਾ ਵੇਖੇ